ਐਤਵਾਰ ਨੂੰ ਚੰਡੀਗੜ੍ਹ 'ਚ ਸਕਰੀਨਿੰਗ ਹੋਈ Punjabi Film ਮਰ ਜਾਣੀਆਂ ਧੀਆਂ ਦੀ। ਭਰੂਣ ਹੱਤਿਆ ਤੇ ਆਧਾਰਿਤ ਇਹ ਫਿਲਮ ਸਮਾਜ 'ਚ ਕੁੜੀਆਂ ਦੀ ਮੌਜੂਦਗੀ ਤੇ ਵਸਦੇ ਮਾੜੇ ਵਿਚਾਰਾਂ ਨੂੰ ਦਰਸਾਉਂਦੀ ਹੈ। ਫਿਲਮ ਦਾ ਨਿਰਮਾਣ Ray Walia ਨੇ ਕੀਤਾ ਹੈ ਅਤੇ ਇਸ ਨੂੰ ਲਿਖਿਆ ਹੈ ਦਵਿੰਦਰ ਦਮਨ ਨੇ।
ਪੰਜਾਬੀ 'ਚ ਕਹਿੰਦੇ ਆ ਭਰੂਣ ਹੱਤਿਆ, ਹਿੰਦੀ 'ਚ ਕਹਿੰਦੇ ਆ ਭਰੂਣ ਹੱਤਿਆ, ਇੰਗਲਿਸ਼ ਕਹਿੰਦੇ ਨੇ female foeticide, ਕਿ ਕੁੜੀਆਂ ਜਿਹੜੀਆਂ ਜੰਮਣ ਤੋਂ ਪਹਿਲਾਂ ਹੀ ਮਾਰ ਦਿੱਤੀਆਂ ਜਾਂਦੀਆਂ ਨੇ। ਇਹਦੇ 'ਚ ਬਹੁਤ ਰਿਸਰਚ ਕੀਤੀ ਅਸੀਂ, UNICEF, U N O, British Medical Journal. India ਇਸ ਵੇਲੇ ਨੰਬਰ ਇੱਕ ਹੈ ਲੜਕੀਆਂ ਦੀ ਹੱਤਿਆ ਕਰਨ ਦੇ ਵਿੱਚ। ਤੁਹਾਨੂੰ ਪਤਾ ਹੈ ਵੀ ਰੇਸ਼ੋ ਜਿਹੜੀ ਪੰਜਾਬ ਦੀ ਵੀ ਇਸ ਵੇਲੇ ਅੱਠ ਸੌ ਪੰਜਾਹ ਕੁੜੀਆਂ ਤੇ ਇੱਕ ਹਜ਼ਾਰ ਮੇਲ। ਸੋ ਤੁਸੀਂ ਇਹ ਦੇਖੋ ਵੀ ਉਹਦੇ 'ਚ ਇੱਕ ਸੌ ਪੰਜਾਹ ਜਾਂ ਦੋ ਸੌ ਮੇਲਸ ਪਰ ਹਜ਼ਾਰ, ਹੁਣ ਤੁਸੀਂ ਮਿਲੀਅਨਸ ਲਾ ਲਓ। ਸੋ ਪੰਦਰਾਂ ਟੂ ਵੀਹ ਪਰਸੈਂਟ ਜਿਹੜੇ ਆਪਣੇ ਮੁੰਡੇ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਅਨਮੈਰਿਡ ਅਛੜੇ ਆ, ਉਹ ਕਿੱਦਾਂ ਫੈਮਲੀਆਂ ਬਣਾਉਣਗੇ? ਉਹ ਕਿੱਥੇ ਜਾਣਗੇ ਮੁੰਡੇ? ਫਿਰ ਉਹ ਕੀ ਕਰਦੇ ਨੇ? They go to drugs, depression, crime ਦੇ ਵਿੱਚ। ਇਹ ਬਹੁਤ ਜ਼ਰੂਰੀ ਹੈ ਵੀ ਲੜਕੀ ਨੂੰ ਵੀ ਆਪਾਂ ਉਨਾ ਹੀ ਉਤਸ਼ਾਹ ਦਈਏ, ਉਨੀ ਹੀ ਹਿੰਮਤ ਦਈਏ, ਉੱਦਾਂ ਹੀ ਐਜੂਕੇਟ ਕਰੀਏ ਜਿਸ ਤਰ੍ਹਾਂ ਆਪਾਂ ਮੁੰਡੇ ਮੁੰਡੇ ਨੂੰ ਕਰਦੇ ਹਾਂ।
ਫਿਲਮ ਦੀ ਕਹਾਣੀ ਪ੍ਰਸਿੱਧ ਲੇਖਕ ਅਜਮੇਰ ਔਲਖ ਦੀ ਲੇਖਣੀ ਨਿਉ ਜੜ ਤੋਂ ਲਈ ਗਈ ਹੈ। ਯੂ ਐਸ ਏ 'ਚ ਰਹਿਣ ਵਾਲੇ ਰੇ ਨੇ ਜਦ ਇਸ ਕੁਰੀਤੀ ਨੂੰ ਸਮਾਜ ਦੇ ਵਿੱਚ ਮਹਿਸੂਸ ਕੀਤਾ, ਇਸ ਫਿਲਮ ਨੇ ਜਨਮ ਲਿਆ।
ਜਦੋਂ ਨਾਵਲ ਪੜ੍ਹਿਆ ਸੀ ਪਹਿਲੀ ਵਾਰੀ, ਮੈਨੂੰ ਨਾਵਲ ਬਹੁਤ ਪਸੰਦ ਆਇਆ, ਇਹਦਾ ਮੈਨੂੰ ਬਹੁਤ ਥੀਮ ਪਸੰਦ ਆਇਆ। ਇੱਕ ਯੂਬਾ ਸਿਟੀ ਦੇ ਵਿੱਚ ਸਾਡੇ ਬਹੁਤ ਵੱਡੀ ਘਟਨਾ ਹੋਈ ਸੀ, ਉਹਦੀਆਂ ਵੀ ਦੋ ਕੁੜੀਆਂ ਸੀਗੀਆਂ। ਅੱਛਾ, ਜਦੋਂ ਮੈਂ ਰਿਸਰਚ ਕੀਤੀ, ਰਿਸਰਚ ਮੈਂ ਦੇਖਿਆ ਵੀ ਤੀਜੀ ਕੁੜੀ ਦੇ ਸਭ ਨੂੰ ਪ੍ਰੋਬਲਮ ਪੈਂਦੀ ਹੈ ਜ਼ਿਆਦਾ। ਪਹਿਲੇ ਦੋ ਕੁੜੀਆਂ ਹੋ ਜਾਂਦੀਆਂ, ਤੀਜੀ ਜਦੋਂ ਹੁੰਦੀ ਹੈ ਵੀ ਇਹਨੂੰ ਹੁਣ ਮਾਰ ਦਿਓ। ਤੁਹਾਨੂੰ ਪਤਾ ਵੀ ਪਹਿਲਾਂ ਤਾਂ ਅਸੀਂ ਜਦੋਂ ਜੰਮਦੀਆਂ ਸੀ ਤਾਂ ਵੀ ਮਾਰ ਦਿੰਦੇ ਸੀਗੇ, ਕੁੜੀਆਂ ਦਬਾ ਦਿੰਦੇ ਸੀਗੇ। ਉਹ ਮੈਂ ਜਦੋਂ ਦੇਖਿਆ ਉੱਥੇ ਉਹ ਉਹਦਾ ਉਹਦੇ ਪੜ੍ਹਿਆ ਸਟੋਰੀ ਉੱਥੇ ਹੋਇਆ, ਸਾਨੂੰ ਬੜੀ ਪ੍ਰੇਰਨਾ ਮਿਲੀ ਵੀ ਇਹਦਾ ਕਿੱਦਾਂ ਪ੍ਰਚਾਰ ਕਰੀਏ ਅਸੀਂ। ਅਸੀਂ ਪ੍ਰਚਾਰ ਕੀਤਾ ਇੱਕ ਪਲੇ ਦੇ ਰੂਪ 'ਚ, ਪੰਜਾਬੀ ਪਲੇ ਅਮਰੀਕਾ ਤੇ ਕੈਨੇਡਾ ਦੇ ਵਿੱਚ, ਜਿਹੜਾ ਕਿ ਦਵਿੰਦਰ ਦਮਨ ਜੀ ਨੇ ਸਾਰੇ ਉਹਦੇ ਡਾਇਲੌਗਸ ਲਿਖੇ ਸੀ। ਉਹ ਬੜਾ ਕਾਮਯਾਬ ਹੋਇਆ। ਬਾਰਾਂ ਤੇਰਾਂ ਵਾਰੀ ਕੀਤਾ ਹੋਣਾ, ਕਮ ਸੇ ਕਮ ਪੰਦਰਾਂ ਹਜ਼ਾਰ ਪੰਜਾਬੀਆਂ ਨੇ ਵਾਚ ਕੀਤਾ, ਵਿਚ is history. ਉੱਥੋਂ ਮੈਨੂੰ ਪ੍ਰੇਰਨਾ ਬੜੀ ਵੀ ਜੇ ਪੰਦਰਾਂ ਹਜ਼ਾਰ ਬੰਦੇ ਇਸ ਨੂੰ ਮੂਵੀ ਨੂੰ ਕਹਿੰਦੇ ਬਹੁਤ ਅੱਛੀ ਹੈ ਔਰ ਇਹਦਾ ਮੈਸੇਜ ਬਹੁਤ ਵਧੀਆ ਹੈ, ਮੈਂ ਫਿਰ ਇਹਨੂੰ ਮਿਲੀਅਨਸ ਕਿਉਂ ਕਿਉਂ ਨਾ ਲੈ ਕੇ ਜਾਵਾਂ? ਮੈਂ ਕਿੱਦਾਂ ਲਿਜਾ ਸਕਦਾ ਸੀ ਇੱਕ ਮੂਵੀ ਦੇ ਰੂਪ ਦੇ ਵਿੱਚ? ਸੋ ਮੈਂ ਆਪਣਾ ਖਰਚ ਕਰਕੇ, ਆਪਣਾ ਹੀ ਆਪ ਕਰਕੇ, ਆਪਣੇ ਲੋਕਲ ਆਰਟਿਸਟ ਇਕੱਠੇ ਕਰਕੇ, ਹਾਲੀਵੁੱਡ ਦਾ ਬੈਸਟ ਕਰੂ ਲੈ ਕੇ ਇਸ ਮੂਵੀ ਨੂੰ ਤਿਆਰ ਕੀਤਾ।
ਅੱਜ ਵੀ ਪੰਜਾਬ 'ਚ ਸੈਕਸ ਰੇਸ਼ੀਓ ਕਾਫੀ ਡਿਸਟਰਬਿੰਗ ਹੈ ਅਤੇ ਰੇ ਮੁਤਾਬਕ ਇਸ 'ਚ ਕਾਨੂੰਨ ਦਾ ਵੱਡਾ ਹੱਥ ਹੈ।
ਅਸੀਂ ਚਾਹੁੰਦੇ ਹਾਂ ਵੀ ਉਸ ਲਾਅ ਨੂੰ ਕਿਸੇ ਤਰੀਕੇ ਨਾਲ ਬਣਾਇਆ ਜਾਏ ਤਾਂ ਕਿ ਕੁੜੀਆਂ ਵੀ ਉਨੇ ਹੀ ਸਾਂਝੀਦਾਰ ਮਕਾ ਆਪਣੇ ਬਣਨ ਆਪਣੀ ਪ੍ਰਾਪਰਟੀਆਂ ਦੀਆਂ ਜਿੰਨੇ ਕਿ ਮੁੰਡੇ ਹੈਗੇ ਆ।
ਫਿਲਮ ਨੂੰ ਫਿਲਹਾਲ ਪ੍ਰਾਈਵੇਟ ਸਕਰੀਨਿੰਗਸ ਤੇ ਹੀ ਦਿਖਾਇਆ ਜਾ ਰਿਹਾ ਹੈ ਅਤੇ ਕਈ ਫਿਲਮ ਫੈਸਟੀਵਲਸ ਤੇ ਵੀ ਪਰਦੇ ਤੇ ਉਤਰੇਗੀ।
ਇਸ ਵੇਲੇ ਮੈਂ ਚਾਰ ਟਾਪ ਦੇ ਵਰਲਡ ਦੇ ਫਿਲਮ ਫੈਸਟੀਵਲ ਇਹ ਮੂਵੀ ਜਿੱਤ ਚੁੱਕੀ ਹੈ। ਪੰਜਵਾਂ ਇਹਨੂੰ ਮਿਲਿਆ ਸਤਾਈ ਤਰੀਕ ਨੂੰ ਵੈਂਕੂਵਰ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੇ ਵਿੱਚ। ਛੇਵਾਂ ਮਿਲ ਰਿਹਾ ਹੈਗਾ ਇਸ ਨੂੰ New York Independent Sikh Film Festival. ਇਹ ਮੂਵੀ ਸਨਡੈਂਸ ਫਿਲਮ ਫੈਸਟੀਵਲ, ਜਿਹੜਾ ਕਿ third largest film festival of the world ਹੈ, ਉੱਥੇ ਅਫੀਸ਼ੀਅਲੀ ਐਕਸੈਪਟ ਹੋ ਗਈ ਹੈ। ਇਹ ਮੂਵੀ ਕਾਂਸ ਦੇ ਵਿੱਚ ਜਾ ਰਹੀ ਹੈ। ਇਹ ਸਿਆਟਲ ਇੰਟਰਨੈਸ਼ਨਲ ਫਿਲਮ ਫੈਸਟੀਵਲ।
Ray Walia ਉਮੀਦ ਕਰਦੇ ਹਨ ਇਸ ਫਿਲਮ ਦੇ ਨਾਲ ਸੁੱਤੇ ਹੋਏ ਸਮਾਜ ਦੇ ਦਿਲ ਵਿੱਚ ਜ਼ਰੂਰ ਚੰਗਿਆੜੀ ਲੱਗੇਗੀ, ਜੋ ਧੀਆਂ ਦੀ ਜ਼ਿੰਦਗੀ ਨੂੰ ਰੌਸ਼ਨ ਕਰੇਗੀ।